ਰੱਬੋ ਵਾਲੇ ਸਰਦਾਰਾਂ ਦੀ ਬਰੀਡ ਆ ਨਾ?
ਹਾਂ, ਰੱਬੂ ਵਾਲੇ ਸਰਦਾਰਾਂ ਦੇ।
ਠੀਕ ਹੈ, ਇਹ ਉਹਨਾਂ ਦੀ ਬਰੀਡ ਚੋਂ ਆ ਹੈ।
ਹਾਂਜੀ ਹਾਂਜੀ, ਉਹਨਾਂ ਦੀ ਬਰੀਡ ਚੋਂ ਆ ਇਹ।
ਜਦੋਂ ਮਨਜਿੰਦਰ ਨੇ ਨਾਂ ਵੀ ਲੈਤਾ ਸੀ ਨਾ ਵੀ ਤਾਰੀ ਲਸਾੜੇ ਦੇ ਘਰ ਦਾ ਬੱਚਾ ਇਹ।
ਹਾਂਜੀ ਹਾਂਜੀ ਹਾਂਜੀ। ਤੋ ਜਿਹੜਾ ਕਹਿ ਕੇ ਵੇਚਾਂਗੇ, ਜਿਹੜੀ ਉਹ ਸ਼ਰਤ ਨਾਲ ਵੇਚਾਂਗੇ ਵੀ ਆਹ ਸ਼ਰਤ, ਇਹਦੇ ਸ਼ਰਤਾਂ ਪੂਰੀਆਂ ਕਰਕੇ ਦੇਵਾਂਗੇ, ਤੇ ਉਹ 'ਚ ਦੋ ਨੰਬਰ ਕੰਮ ਨਹੀਂ ਕਰਨਾ।
ਹੂੰ। ਤੇ ਆਲ ਇੰਡੀਆ 'ਚ ਜਾਂਦਾ ਆਪਣਾ ਮਾਲ
ਹਾਂਜੀ ਹਾਂ, ਆਲ ਇੰਡੀਆ 'ਚ ਜਾਂਦਾ। ਇਹਦੇ ਕੰਨ ਸਾਰਿਆਂ ਨੂੰ ਵਾਧੂ ਚਲੇ ਗਏ।
ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣੀ ਵੀਡੀਓ ਵਿੱਚ ਸਵਾਗਤ ਆ।
ਸਤਿ ਸ੍ਰੀ ਅਕਾਲ,
ਅੱਜ ਬਾਈ Gurdit goat farm ਤੇ ਪਹੁੰਚੇ ਸੀ, ਜਿਹੜਾ ਕਿ ਬਰਮੀ ਦੇ ਵਿੱਚ ਆ, ਮਨਜਿੰਦਰ ਬਾਈ ਦਾ ਫਾਰਮ ਆ, ਜਿਹੜੇ ਕਿ ਇੰਗਲੈਂਡ ਦੇ ਵਿੱਚ ਰਹਿੰਦੇ ਨੇ। ਪਹਿਲਾਂ ਤੁਸੀਂ ਆਹ ਬੱਚਿਆਂ ਦੀ ਕੁਆਲਿਟੀ ਦੇਖ ਲਓ, ਇਸ ਤੋਂ ਬਾਅਦ ਤੁਹਾਨੂੰ ਇਹਨਾਂ ਦਾ ਬਾਪ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ ਵੀ ਇਹ ਬੱਚੇ ਕਿਹੜੇ ਬਰੀਡਰ ਦੇ ਨੇ। ਤੇ ਉਹ ਬੱਕਰਾ ਵੀ ਬੜੇ ਚੰਗੇ ਖਾਨਦਾਨ ਦਾ ਹੈਗਾ, ਆਪਾਂ ਨੂੰ ਮਨਜਿੰਦਰ ਬਾਈ ਨੇ ਦੱਸਿਆ ਸੀ ਵੀ ਕਿਹੜੇ ਖਾਨਦਾਨ ਚੋਂ ਬੱਕਰਾ ਲਿਆਂਦਾ ਸੀਗਾ। ਤਾਂ ਪਹਿਲਾਂ ਮੇਮਣੇ ਦੇਖ ਲਓ ਵੀ ਵਧੀਆ ਕੁਆਲਿਟੀ ਦੇ ਇਹਨਾਂ ਲਵੇ ਮੇਮਣੇ ਨੇ, ਇਹਦੇ ਵਿੱਚ ਪੱਠਾਂ ਵੀ ਨੇ, ਬੱਕਰੇ ਵੀ ਨੇ। ਤੇ ਬਾਕੀ ਗੱਲਬਾਤ ਆ ਬਾਪੂ ਜੀ ਨਾਲ ਕਰਦੇ ਹਾਂ ਆਪਾਂ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ ਜੀ?
ਸਤਿ ਸ੍ਰੀ ਅਕਾਲ ਜੀ। ਝਲਮਣਾ ਜੀ।
ਠੀਕ ਆ ਬਾਪੂ, ਕਿੰਨਾ ਕੁ ਟਾਈਮ ਹੋ ਗਿਆ ਬੱਕਰੀਆਂ ਦੇ ਕੰਮ ਦੇ ਵਿੱਚ?
ਇਹ ਬੱਕਰੀਆਂ ਦੇ ਕੰਮ 'ਚ ਤਾਂ ਬੜਾ ਚਿਰ ਹੋ ਗਿਆ।
ਅੱਛਾ, ਕਦੋਂ ਕਦੇ ਰੱਖੇ ਸੀ?
ਹਾਂਜੀ ਹਾਂਜੀ। ਦੁਬਾਰੇ ਸ਼ੁਰੂ ਕੀਤਾ, ਦੁਬਾਰੇ ਸ਼ੁਰੂ ਕੀਤਾ। ਪਹਿਲਾਂ ਕੀਤਾ, ਪਹਿਲਾਂ ਤਾਂ ਬਹੁਤ ਪਹਿਲੇ ਉੱਠਦਿਆਂ ਪਹਿਲਾਂ ਦੇ ਕਰੇ, ਉਦੋਂ ਤੀਹ ਸਾਲ ਲੰਘਾ ਗਏ ਅਸੀਂ ਆਦੇ ਭਾਈ ਸਾਹਿਬ ਖੜੇ ਉਦੋਂ।
ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ। ਇਹ ਸਾਡੇ ਅਸੀਂ ਦੋਨਾਂ ਨੇ ਬਹੁਤ, ਇੱਧਰ ਆ ਜਾ ਵੀ ਉਰੇ,
ਇਹ ਦੋਨਾਂ ਨੇ ਚਾਰੀਆਂ ਨੇ ਬੱਕਰੀਆਂ ਪਹਿਲਾਂ?
ਬਹੁਤ ਅਸੀਂ ਇਕੱਠੇ, ਜਾਣੀ ਜ਼ਿੰਦਗੀ ਸਾਡੀ ਇਕੱਠਿਆਂ ਦੀ ਚੱਲੀ ਆ ਪੂਰੀ, ਤੀਹ ਸਾਲ ਚੱਲੇ ਆ। ਉਦੋਂ ਬਾਅਦ ਵੀ ਅਸੀਂ ਇਕੱਠੇ ਰਹੇ ਆ।
ਅੱਛਾ, ਹਾਂ,
ਦੁਬਾਰੇ ਹੁਣ ਸਾਡੇ ਮੁੰਡੇ ਨੂੰ ਅੰਦਰ ਬਾਹਰ ਬੈਠਾ ਵਾ ਕੋਈ ਮੁੰਡਾ ਉਹਦਾ, ਉਹਨੂੰ ਸ਼ੌਂਕ ਜਾਗ ਗਿਆ ਤੇ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਸਾਂਭ ਸੰਭਾਲ ਕਰ ਲੈਣੀ ਆ, ਵੀ ਅੱਗੇ ਇਹਨਾਂ ਦਾ ਕੀਤਾ ਹੋਇਆ।
ਹੂੰ, ਹਾਂ,
ਹੁਣ ਦੋ ਸਾਲ ਹੋ ਗਏ ਆ, ਹੁਣ ਪੂਰੀ ਵਧੀਆ ਵੈਰਾਈਟੀ ਚ ਵਾੜ ਤੇ ਇੱਕ ਨੰਬਰ ਬਠੇਰੇ।
ਠੀਕ ਆ। ਪਹਿਲਾਂ ਇਹੀਆਂ ਜੀ ਨਹੀਂ ਹੁੰਦੀਆਂ ਸੀ, ਪਹਿਲਾਂ ਬੱਕਰੀਆਂ ਐਵੇਂ ਨਹੀਂ ਹੁੰਦੀਆਂ ਸੀ ਤੁਹਾਡੇ ਲਵੇ, ਦੇਸੀ ਬੱਕਰੀਆਂ ਹੁੰਦੀਆਂ ਸੀ?
ਹਾਂਜੀ ਹਾਂਜੀ ਹਾਂਜੀ। ਪਹਿਲਾਂ ਦੇਸੀ ਬੱਕਰੀਆਂ ਸੀ।
ਠੀਕ ਹੈ।
ਹਾਂਜੀ ਹਾਂਜੀ।
ਹੁਣ ਆਹ ਬਰੀਡ ਵਾਲੀਆਂ ਲਿਆਂਦੀਆਂ ਤੁਸੀਂ?
ਇਹ ਇਹ ਇੱਕ ਨੰਬਰ ਆ। ਜਿੱਦਾਂ ਪਠੋਰੇ ਬੱਚੀਆਂ ਤਿਆਰ ਹੋ ਗਈਆਂ, ਇਹਨਾਂ ਨੂੰ ਤਿਆਰ ਕਰਦੇ ਆ ਵੈਰਾਈਟੀ ਦਾ। ਇਹਨਾਂ ਦਾ ਇੱਕ ਵਾਰ ਅਸੀਂ ਨਾਮ ਕੱਢਣਾ ਬਈ ਇਹ ਕਿਹੇ ਜਿਹੀਆਂ ਨਿਕਲਣਗੀਆਂ, ਸ਼ਰਤਾਂ ਨਾਲ ਵੇਚਾਂਗੇ।
ਅੱਛਾ, ਹਾਂ, ਠੀਕ ਹੈ।
ਹਾਂਜੀ, ਪੂਰਾ ਵਧੀਆ ਮਾਲ ਬਣਾ ਕੇ ਵੇਚਾਂ।
ਤੇ ਇਹ ਚੋਂ ਕਿੰਨੀਆਂ ਪੱਠਾਂ ਨੇ ਆਪਣੇ ਲਵੇ?
ਪੱਠਾਂ ਆਪਣੇ ਕੋਲੇ ਦਸ ਨੇ, ਇਹ ਵੱਡੀਆਂ ਆਹ ਦਸ ਨੇ,
ਹਾਂ,
ਛੋਟੀਆਂ, ਛੋਟੀਆਂ ਨੌ ਨੇ।
ਛੋਟੀਆਂ ਨੌ ਨੇ। ਹੈ, ਇਹ ਤਿਆਰ ਕਰਦੀਆਂ ਨੇ ਫਾਰਮ ਦੇ ਵਿੱਚ।
ਹਾਂਜੀ ਹਾਂਜੀ
ਠੀਕ ਆ। ਤੇ ਬਾਕੀ ਬਾਈ ਇੰਗਲੈਂਡ ਚ ਹੁੰਦਾ ਹੈ ਨਾ?
ਹਾਂਜੀ ਹਾਂਜੀ। ਬਾਈ ਇੰਗਲੈਂਡ 'ਚ
ਹੂੰ। ਤੇ ਖਰੀਦ ਵੇਚ ਵੀ ਹੁੰਦੀ ਆ ਫਾਰਮ ਦੇ ਉੱਤੇ?
ਉਹ, ਹਾਂ, ਉੱਥੇ ਬਹੁਤ ਖਰੀਦ ਹੋਏ ਤੇ ਉੱਥੋਂ ਬੈਠੇ ਹੀ ਕਰਦੇ ਆ ਉਹ, ਉਹੀ ਕਰਦਾ ਉੱਥੇ ਹੀ, ਉਹ ਜਾਣਾ ਉੱਥੇ ਨੰਬਰ, ਉਹੀ ਨੰਬਰ ਚੱਲਦਾ।
ਅੱਛਾ, ਉਹ ਮਨਜਿੰਦਰ ਬਾਈ ਕਰਦਾ ਖਰੀਦ ਵੇਚ। ਅੱਛਾ, ਜੇ ਵੀ ਕਿਸੇ ਨੇ ਬਾਈ ਸੰਪਰਕ ਕਰਨਾ ਹੋਵੇ ਤਾਂ ਮਨਜਿੰਦਰ ਬਾਈ ਦਾ ਨੰਬਰ ਆਪਾਂ ਵੀਡੀਓ ਤੇ ਦਿੱਤਾ ਹੋਇਆ।
ਹਾਂਜੀ, ਉੱਥੋਂ।
ਜੇ ਕਿਸੇ ਨੂੰ ਕੋਈ ਬੱਚਾ ਚਾਹੀਦਾ ਜਾਂ ਬੱਕਰੀ ਚਾਹੀਦੀ ਆ ਜਾਂ ਬੱਕਰਾ ਕੁਛ ਵੀ ਚਾਹੀਦਾ, ਤਾਂ ਵੀ ਉਹ ਗੱਲ ਬਾਈ ਨਾਲ ਹੋਊ ਨੰਬਰ ਤੇ ਜਿਹੜਾ ਸਕਰੀਨ ਤੇ ਦਿੱਤਾ ਹੋਇਆ।
ਹਾਂਜੀ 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 ਹਾਂਜੀ। ਫੜੀ ਕਰੀ
ਹੋਰ ਕੋਈ ਨੰਬਰ ਨਹੀਂ ਹੈਗਾ, ਉਹੀ ਨੰਬਰ ਆ ਜਿਹੜਾ ਸਕਰੀਨ ਤੇ ਆ।
ਉਹੀ ਨੰਬਰ ਚੱਲੂ।
ਜੇ ਕੋਈ ਬੰਦਾ ਤੁਹਾਨੂੰ ਕਹਿੰਦਾ ਵੀ ਆਹ ਹਾਂ Gurdit goat farm ਤੋਂ ਬੋਲਦੇ ਆ, ਕੋਈ ਨੰਬਰ ਹੋਰ ਆ, ਤਾਂ ਵੀ ਉਹ ਗੱਲ ਨਹੀਂ ਚੱਲਣੀ।
ਜੇ ਟੋਕਨ ਪਾਉਣਾ ਤਾਂ ਤੁਸੀਂ ਆ ਜਿਹੜਾ ਸਕਰੀਨ ਤੇ ਨੰਬਰ ਆ ਇਹ ਤੇ ਪਾਉਣਾ, ਹਨਾ ਬਾਪੂ ਜੀ?
ਹਾਂਜੀ ਹਾਂਜੀ, ਇਸੇ ਟੋਕਨ ਤੇ ਪਾਉਣਾ।
ਹੂੰ ਤੇ ਬਾਈ ਬੱਚਿਆਂ ਦੀ ਕੁਆਲਿਟੀ ਦਿਖਾਈ ਫੜ ਕੇ ਰਾਜੂ ਇੱਕ ਦੋ। ਆ ਵੱਡੇ ਆ ਆ ਬੱਚਾ ਫੜੀ, ਪੱਠਾ ਇਹ ਦੇਖੋ ਬਾਈ।
ਹਾਂਜੀ ਹਾਂਜੀ, ਇਹ ਲੰਬੇ ਕੰਨਾਂ 'ਚ ਪੱਠ ਹੈ ਵੀ।
ਇਹ ਇੱਕ ਨੰਬਰ ਇੱਕ ਇੱਕ ਨੰਬਰ 'ਚ ਲਿਆਉਣੀ ਆ ਇਹ।
ਹਾਂਜੀ,
ਠੀਕ ਹੈ, ਕਿੰਨੇ ਟਾਈਮ ਦੀ ਹੈ ਇਹ?
ਇਹਦੇ ਕੰਨ ਕੰਨ ਕੱਢ, ਬਾਹਰ ਕੱਢ ਦੇ ਕੰਨ।
ਇਹ ਹੋ ਗਈ ਅੱਠ ਮਹੀਨੇ ਦੀ।
ਅੱਠ ਮਹੀਨੇ ਦੇ ਨਾ। ਕੰਨ ਛੱਡੀ, ਛੱਡ ਦੇ ਬਾਈ।
ਹਾਂਜੀ
ਬੱਚਿਆਂ ਦੀ ਕੁਆਲਿਟੀ ਦੇਖੋ ਯਾਰ, ਪਹਿਲਾਂ ਦੇਖੋ ਕਿੱਡੇ ਕਿੱਡੇ ਕੰਨ ਨੇ ਤੇ ਸਾਰੀਆਂ ਪੱਠਾਂ ਹੀ ਜੀ ਨੇ। ਹੋਰ ਫੜੀ ਬੱਚਾ, ਆਹ ਦੇਖੋ, ਆਹ ਵੀ ਡੱਬੀ ਪੱਠਾ।
ਹਾਂਜੀ,
ਹਾਂਜੀ ਹਾਂਜੀ, ਇਹ ਵੀ ਪੱਠ।
ਹੂੰ ਬੱਚਿਆਂ ਦੀ ਕੁਆਲਿਟੀ ਘੈਂਟ ਆ ਬਾਈ।
ਇਹ ਸੱਤ ਕੁ ਮਹੀਨੇ ਦੀ ਹੋਊ।
ਇਹ ਸੱਤ ਮਹੀਨਿਆਂ ਦੀ ਆ।
ਹਾਂਜੀ ਹਾਂਜੀ।
ਹੂੰ ਇਹ ਸੱਤ ਮਹੀਨਿਆਂ ਦੀ ਆ ਬਾਈ ਇਹਨਾਂ ਦੀ। ਫਿਰ ਇਹਨਾਂ ਨੂੰ ਖੁਰਾਕ ਦੇ ਵਿੱਚ ਕੀ ਪਾਉਂਦੇ ਹੋ ਜੀ ਬੱਚਿਆਂ ਨੂੰ?
ਖੁਰਾਕ ਇਹਨਾਂ ਨੂੰ ਜੀ ਇੱਕ ਮੱਕੀ ਪੈਂਦੀ ਆ, ਕਣਕ ਪੈਂਦੀ ਆ,
ਮੱਕੀ ਮੱਕੀ।
ਹੂੰ
ਜੌ ਤੇ।
ਇਹ ਇਹ ਸਾਂਭਦਾ ਹੁੰਦਾ ਰਾਜੂ ਸਾਂਭਦਾ, ਤੁਸੀਂ ਬਾਹਰ ਲੈ ਕੇ ਜਾਂਦੇ ਹੋ?
ਹਾਂਜੀ ਹਾਂਜੀ, ਰਾਜੂ ਸਾਹਮਣੇ ਬਾਹਰ ਨਾਲ ਜਾਂਦੇ ਆ, ਜਾਣੀ ਖੁਰਾਕ ਰਾਜੂ ਨੇ ਪਾਉਣੀ ਆ।
ਅੱਛਾ, ਖੁਰਾਕ ਰਾਜੂ ਨੇ ਪਾਉਣੀ ਆ।
ਰਾਜ ਖੁਰਾਕ ਰਾਜੂ ਨੇ ਪਾਉਣੀ ਆ ਵੀ ਕਿੰਨੀ ਕਿੰਨੀ ਪਾਉਣੀ ਆ।
ਕੀ ਕੀ ਪਾਉਣਾ ਰਾਜੂ ਖੁਰਾਕ 'ਚ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਕਣਕ ਪੈਂਦੀ, ਮੱਕੀ, ਜੌ ਤੇ ਚਨਿਆਂ ਦਾ ਛਿਲਕਾ ਤੇ ਨੂਨ, ਮਿੱਠਾ ਸੋਡਾ ਤੇ ਸਰੋਂ ਦਾ ਤੇਲ।
ਹੂੰ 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 ਮਿੱਠਾ ਸੋਡਾ ਇਹ ਪੈਂਦਾ ਹੈ। ਠੀਕ ਆ। ਤੇ ਇਹਨਾਂ ਦਾ ਬਾਪ ਕੱਢ ਕੇ ਲਿਆ ਬੱਕਰਾ, ਜਿਹੜੇ ਇਹ ਹੈਗੇ ਨੇ ਬੱਚੇ, ਉਹ ਦਿਖਾਉਣਾ ਤੁਹਾਨੂੰ ਬਾਈ, ਦੱਸਦੇ ਆਂ ਵੀ ਉਹ ਕਿਹੜੇ ਖਾਨਦਾਨ ਦੀ ਬਲੱਡ ਲੈਣਾ।
ਬੱਚਾ ਦੇ ਆ, ਬੱਚਾ ਦੇਖ ਲਓ, ਮੈਂ ਬਾਪ ਲਿਆਉਣਾ ਆ।
ਲੈ ਬੱਚਾ ਚੈਂਪੀਅਨ ਦਾ ਇਹ।
ਚੈਂਪੀਅਨ ਦਾ ਬੱਚਾ। ਹਾਂਜੀ ਹਾਂਜੀ, ਇਹਦੀ ਮਾਂ ਵੀ ਚੈਂਪੀਅਨ ਆ, ਪਿਓ ਵੀ ਚੈਂਪੀਅਨ।
ਠੀਕ ਆ ਬਾਈ, ਬੱਚਾ ਦੇਖੋ, ਪਿਓ ਪਿਓ ਵੀ ਚੈਂਪੀਅਨ ਹੈ।
ਹਾਂਜੀ,
ਠੀਕ ਹੈ ਜੋ ਬੱਕਰਾ ਬਾਈ। ਤੇ ਆਹ ਬਾਈ ਬੱਕਰਾ ਗਾ, ਤੇ ਇਹ ਮੈਂ ਤੁਹਾਨੂੰ ਕਿਹਾ ਸੀ ਵੀ ਚੰਗੇ ਖਾਨਦਾਨ ਦਾ, ਮਨਜਿੰਦਰ ਬਾਈ ਨਾਲ ਗੱਲ ਹੋ ਗਈ ਸੀ ਸਾਰੀ ਆਪਣੀ।
ਹਟ ਜਾ।
ਤੇ ਆਹ ਬੱਕਰਾ ਜੀ ਹੈ ਆਪਣਾ ਇਹ।
ਹਾਂਜੀ ਹਾਂਜੀ, ਇਹ ਮੇਲੇ ਦਾ ਚੈਂਪੀਅਨ ਹੈ ਵੀਰ।
ਠੀਕ ਆ। ਇਹ ਕਿੰਨੇ ਦੰਦ ਹੋ ਗਿਆ ਬਾਪੂ?
ਹਾਂਜੀ, ਇਹ ਚਾਰ ਦੰਦ ਹੋ ਗਿਆ ਜੀ।
ਚਾਰ ਦੰਦ ਹੋ ਗਿਆ।
ਚਾਰ ਦੰਦ ਹੋ ਗਿਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਠੀਕ ਆ। ਹਾਈਟ ਕਿੰਨੀ ਹੋ ਰਾਜੂ ਇਹਦੀ?
ਹਾਈਟ ਇਹਦੀ ਤਰਤਾਲੀ ਕੁ ਹੋਊਗੀ, ਤਰਤਾਲੀ ਚੁਤਾਲੀ।
ਤਰਤਾਲੀ ਕੁ ਹੋਊ। ਇਹ ਕਿੱਥੋਂ ਲੈ ਕੇ ਆਏ ਸੀ ਜੀ ਬੱਕਰਾ?
ਤਾੜੀ ਤਾੜੀ ਲਿਆੜੇ ਤੋਂ।
ਤਾਰੀ ਲਸਾੜੇ ਤੋਂ ਲਿਆਂਦਾ ਸੀ ਹੈਂ।
ਹਾਂਜੀ ਹਾਂਜੀ।
ਉਹਦੇ ਲਵੇ ਤਾਂ ਬਰੀਡ ਚੰਗੀ ਆ, ਰੱਬੋ ਵਾਲੇ ਸਰਦਾਰਾਂ ਦੀ ਬਰੀਡ ਆ ਨਾ।
ਹਾਂ, ਰੱਬੂ ਵਾਲੇ ਸਰਦਾਰਾਂ ਦੇ।
ਠੀਕ ਹੈ, ਇਹ ਉਹਨਾਂ ਦੀ ਬਰੀਡ ਚੋਂ ਆ ਹੈ।
ਹਾਂਜੀ ਹਾਂਜੀ, ਉਹਨਾਂ ਦੀ ਬਰੀਡ ਚੋਂ ਆ ਇਹ।
ਠੀਕ ਹੈ। ਜਦੋਂ ਮੁੱਲਾਪੁਰ ਜਿੱਤਿਆ ਸੀ ਉਦੋਂ ਮਨਜਿੰਦਰ ਨੇ ਨਾਂ ਵੀ ਲੈਤਾ ਸੀ ਨਾ ਵੀ ਤਾਰੀ ਲਸਾੜੇ ਦੇ ਘਰ ਦਾ ਬੱਚਾ ਇਹ।
ਹਾਂਜੀ ਹਾਂਜੀ, ਉਹੀ ਹੈ, ਮੇਲੇ ਤੋਂ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ।
ਕਿੱਡਾ ਕਿੱਡਾ ਕੁ ਲਿਆਂਦਾ ਸੀਗਾ ਇਹ?
ਇਹ ਖੀਰਾ ਸੀਗਾ ਜੀ।
ਖੀਰਾ ਸੀ।
ਹਾਂਜੀ,
ਇਹ ਆਇਆ ਵੀ ਪਹਿਲੇ ਨੰਬਰ ਤੇ ਜਿਹੜਾ ਇਨਾਮ ਸੀ ਅਸੀਂ ਛੱਡਿਆ ਇਹ ਸੀ ਬਈ ਜਿਹੜਾ ਦੂਜੇ ਨੰਬਰ ਤੇ ਆਇਆ ਜਾਂ ਉਹਨਾਂ ਨੂੰ ਦੇ ਦਿਓ, ਅਸੀਂ ਇਹ ਇਨਾਮ ਦਿੱਤੇ, ਅਸੀਂ ਇਹ ਲੈਣਾ ਨਹੀਂ ਹੈ।
ਠੀਕ ਆ। ਹੂੰ ਹੂੰ ਠੀਕ ਆ ਬਾਈ। ਲੰਬਾ ਦੇਖੋ ਬੱਕਰਾ ਕਿੰਨਾ ਉੱਚਾ ਵੀ ਹੈਗਾ, ਤੇ ਜਿਹੜੀ ਰੱਬੋ ਵਾਲੇ ਸਰਦਾਰਾਂ ਦੀ ਬਰੀਡ ਸੀ ਉਹ ਲੰਬਾਟ ਜ਼ਿਆਦਾ ਹੁੰਦੀ ਸੀ, ਤਾਂ ਲੰਬਾ ਦੇਖੋ ਬੱਚਾ ਕਿੰਨਾ ਗਾ ਇਹ, ਹਜੇ ਚਾਰ ਦੰਦ ਹੋਇਆਗਾ।
ਠੀਕ ਆ ਕਿ ਨਹੀਂ? ਹਾਂ ਹਾਂ,
ਤੇ ਇਹ ਇਹ ਆਪਾਂ ਵੇਚਣਾ ਤਾਂ ਨਹੀਂ?
ਵੇਚਣਾ
ਵੇਚਣਾ ਵੇਚਣਾ।
ਇਹ ਵੀ ਵੇਚ ਵੇਚ ਦੋਗੇ?
ਜੀ, ਵੇਚਣਾ ਵੇਚਣਾ।
ਹਾਂ, ਇਹ ਵਧੀਆ।
ਹਾਂਜੀ ਹਾਂਜੀ
ਇਹ ਵੀ ਬਾਈ ਸੇਲ ਕਰਨਾਗਾ। ਤੇ ਇਹਦੀ ਕੁਆਲਿਟੀ ਤੁਹਾਨੂੰ ਦਿਖਾਤੀ ਆਪਾਂ, ਬੱਚੇ ਦੇਖੋ ਵੀ ਇਹਦੇ ਨੇ ਕਿੰਨੇ ਸੋਹਣੇ ਬੱਚੇ ਆਏ ਨੇ, ਵੱਡੀਆਂ ਵੱਡੀਆਂ ਕੰਨਾਂ ਵਾਲੇ ਪੱਠਾਂ ਦੇਖੋ।
ਆ ਸਾਰੇ ਬੱਚੇ ਇਹਦੇ ਆ।
ਤੇ ਇਹ ਇਹਦੇ ਨੇ ਹੈ ਸਾਰੇ।
ਹਾਂਜੀ,
ਹਾਂਜੀ ਹਾਂਜੀ।
ਹੂੰ ਤੇ ਇਹ ਬਾਈ ਹੁਣ ਕਿੰਨੇ ਸੂਏ ਲੈ ਲਏ ਤੋਂ ਬੱਕਰੇ ਤੋਂ?
ਬੱਕਰੇ ਤੇ ਦੂਜਾ ਦੂਜਾ ਸੂਆ।
ਕਿੰਨੀਆਂ ਝੋਲੀਆਂ ਲੈਤੀਆਂ ਨੇ? ਅੱਛਾ, ਦੋ ਵਾਰੀ ਛੱਡਿਆ ਬੱਕਰੀਆਂ ਦੇ ਹਜੇ ਇਹ।
ਹਾਂ, ਦੋ ਵਾਰੀ ਦੋ ਵਾਰੀ
ਹਾਂ, ਦੋ ਵਾਰੀ।
ਇਹਦੇ ਪਹਿਲਾਂ ਵਾਲੇ ਬੱਚੇ ਵਿਕ ਗਏ ਹਨਾ?
ਹਾਂ,
ਹੂੰ, ਠੀਕ ਆ।
ਉਹ ਪਹਿਲਾਂ ਵਾਲੇ ਬੈਗ ਗਏ।
ਇਹ ਇਹਦੇ ਬੱਚੇ ਦਾ ਕੀ ਰੇਟ ਹੁੰਦਾ ਬਈ ਆਪਣੇ ਲਵੇ?
ਆਪਣੇ ਤੇ ਵੀਰੇ
ਮਨਜਿੰਦਰ ਨੂੰ ਪਤਾ?
ਉਹ ਤਾਂ ਮਨਜਿੰਦਰ ਨੂੰ ਪਤਾ ਵੀਰੇ।
ਹਾਂ
ਉਹ ਕਹਿੰਦੇ ਕਿ ਹਾਂ ਬਈ ਵੀਹ ਹਜ਼ਾਰ ਤੇ ਬੱਚਾ ਸਟਾਰਟ।
ਅੱਛਾ, ਉਹਨੂੰ ਪਤਾ। ਵੀਹ ਹਜ਼ਾਰ ਤੋਂ ਸਟਾਰਟ ਆ।
ਵੀਹ ਹਾਂ ਜੀ,
ਹਾਂਜੀ
ਤੇ ਜੇ ਕਿਸੇ ਨੇ ਬਾਈ ਬੱਚੇ ਲੈਣੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਆ, ਬੱਕਰੇ ਦੇ ਨੇ।
ਹਾਂਜੀ।
ਬਾਕੀ ਆਪਾਂ ਵੀਡੀਓ ਪਹਿਲਾਂ ਹੀ ਬਣਾਈ ਹੋਈ ਆ ਵੀ ਇਹ ਚੈਂਪੀਅਨ ਬਣਿਆ ਸੀ ਮੁੱਲਾਪੁਰ ਦਾ। ਤੇ ਉਹ ਦੂਜਾ ਬੱਚਾ ਬਾਈ ਮੋਦੀ, ਉਹ ਉਹ ਇਹਦਾ ਆ?
ਮੋਦੀ ਅੰਦਰ ਹੈਗਾ, ਲੈ ਆਓ।
ਉਹ ਵੀ
ਉਹ
ਨਹੀਂ, ਇਹਦਾ ਨਹੀਂ ਹੈਗਾ,
ਇਹਦਾ ਨਹੀਂ ਹੈਗਾ,
ਇਹਦਾ ਨਹੀਂ ਹੈਗਾ।
ਉਹ ਹੋਰ।
ਉਹ ਹੋਰ ਦਾ। ਉਹ ਲਈ ਇੱਕ ਹੋਰ ਬੱਚਾ ਬਈ ਇਹਨਾਂ ਲਵੇ ਤਿੰਨੇ।
ਹਾਂ,
ਉਹ ਦੂਜਾ ਵੀ ਲਿਆਈ ਬੂਰ ਕੰਨਾ ਜਾ ਵੀ। ਸਾਨੂੰ ਤਿੰਨ ਬੱਕਰੇ ਦਿਖਾਉਣੇ ਇਹਨਾਂ ਦੇ। ਆਹ ਬੱਕਰਾ ਤਾਂ ਦੇਖ ਲਿਆ, ਆ ਗਿਆ ਮੋਦੀ ਬੱਕਰਾ ਹੈ ਬਾਈ।
ਹਾਂਜੀ
ਇਹ ਇਹ ਕਿਹੜੇ, ਇਹ ਮੁੱਲ ਲਿਆਂਦਾ ਇਹ ਵੀ?
ਇਹ ਬੱਕਰੀ ਲਈ ਸੀਗੀ, ਉਹਦਾ।
ਅੱਛਾ, ਬੱਕਰੀ ਲਈ ਸੀ, ਉਹਦਾ ਬੱਚਾ ਹੈਗਾ।
ਹਾਂਜੀ ਹਾਂਜੀ
ਠੀਕ ਆ। ਕਿੰਨੇ ਟਾਈਮ ਦਾ ਜੀ ਇਹ? ਪੂਰਲੀਆਂ ਦਾ
ਚੌਦਾਂ ਪੰਦਰਾਂ ਮਹੀਨੇ ਹੋ ਗਏ ਜੀ ਇਹਦਾ, ਚੌਦਾਂ ਪੰਦਰਾਂ ਮਹੀਨੇ ਦਾ ਇਹ ਪੂਰਾ।
ਪੰਦਰਾਂ ਮਹੀਨਿਆਂ ਦਾ ਹੈ।
ਹਾਂ, ਪੂਰਾ ਪੰਦਰਾਂ ਮਹੀਨੇ ਦਾ।
ਠੀਕ ਆ। ਇਹ ਵੀ ਸੇਲ ਕਰਨਾਗਾ?
ਹਾਂਜੀ ਹਾਂਜੀ।
ਇਹਨੂੰ ਫੜਿਓ ਇਹਨੂੰ।
ਉਹ ਖੜ ਜਾ।
ਕੰਨ ਦੇਖੋ ਬਈ ਕਿੰਨੇ ਲੰਬੇ ਨੇ ਇਹਦੇ ਤੇ ਉੱਚੇ ਮੱਥੇ 'ਚ ਇਹ। ਇਹ ਵੀ ਵੇਚਣਾਗਾ ਬਾਈਆਂ ਨੇ, ਇਹ ਵੀ ਸੇਲ ਕਰਨਾ।
ਦੰਦੀ ਵੇਖੋ, ਦੋ ਦੋ ਦੰਦ ਆ, ਦੋ ਦੋ ਦੰਦ ਹੀ ਆ, ਆ ਦੋ ਹੀ ਆ।
ਦੰਦ ਦੋ ਦੰਦ ਹੀ ਆ ਹਜੇ? ਹੂੰ, ਦੋ ਦੰਦ ਹੀ ਹੈ। ਠੀਕ ਹੈ।
ਤੋ ਜਿਹੜਾ ਕਹਿ ਕੇ ਵੇਚਾਂਗੇ, ਜਿਹੜੀ ਉਹ ਸ਼ਰਤ ਨਾਲ ਵੇਚਾਂਗੇ ਵੀ ਆਹ ਸ਼ਰਤ, ਇਹਦੇ ਸ਼ਰਤਾਂ ਪੂਰੀਆਂ ਕਰਕੇ ਦੇਵਾਂਗੇ, ਤੇ ਉਹ 'ਚ ਦੋ ਨੰਬਰ ਕੰਮ ਨਹੀਂ ਕਰਨਾ।
ਹੂੰ, ਤੇ ਆਲ ਇੰਡੀਆ 'ਚ ਜਾਂਦਾ ਆਪਣਾ ਮਾਲ?
ਹਾਂਜੀ ਹਾਂ, ਆਲ ਇੰਡੀਆ 'ਚ ਜਾਂਦਾ, ਇੱਕ ਨੰਬਰ 'ਚ ਮਾਲ ਕਰਕੇ ਵੇਚਣਾ। ਜਿਹੜਾ ਕਹਿਣਾ ਜੇ ਆਹ ਨਹੀਂ ਹੋ ਸਕਦਾ ਵੀ ਜੇ ਦੁੱਧ ਬੱਕਰੀ।
ਹੂੰ, ਆ ਲਿਆਈ ਰਾਜੂ ਉਰੇ ਨੂੰ, ਲਿਆ ਇਹਨੂੰ। ਆਹ ਬੱਕਰਾ ਇਹ ਰੱਖਣਾ ਹੁਣ ਬਰੀਡਰ ਹੈ।
ਹਾਂਜੀ ਹਾਂਜੀ
ਠੀਕ ਆ, ਆਹ ਬੱਕਰਾ ਰੱਖਣਾ ਬਾਈ ਬਰੀਡਰ। ਤੇ ਇਹਦੇ ਕੰਨ ਦੇਖੋ, ਇਹ ਬੂਰ ਕੰਨਾ ਹੈ ਜੀ।
ਹਾਂਜੀ ਹਾਂਜੀ ਬੂਰ ਕਰਨਾ ਜੀ।
ਠੀਕ ਹੈ, ਇਹਦੇ ਕੰਨ ਵੀ ਹੋਣਗੇ ਨਾ ਵੀਹ ਬਾਈ ਇੰਚ, ਸਾਰਿਆਂ ਤੋਂ ਵੱਧ ਚਲੇ ਗਏ।
ਹਾਂਜੀ ਹਾਂਜੀ, ਇਹਦੇ ਕੰਨ ਸਾਰਿਆਂ ਨੂੰ ਵਾਧੂ ਚਲੇ ਗਏ, ਬਾਹਰ ਮਾਰਦਾ।
ਇਹ ਇਹ ਕਿਹੜੇ ਬੱਚੇ ਬੱਕਰੇ ਦਾ ਗਾ?
ਬੱਕਰੀ ਨਵੀਂ ਲਿਆਂਦੀ ਸੀ, ਉਹਦੇ ਮਗਰ ਲਿਆਂਦਾ ਸੀ, ਆਇਆ ਸੀ ਦੇਖ ਕੇ ਦੇਖ ਕੇ।
ਅੱਛਾ, ਮਾਂਗਰੀ ਆਇਆ ਸੀ ਇਹ ਵੀ।
ਹਾਂਜੀ, ਮਗਰ ਲਿਆ ਸੀ।
ਇਹ ਹੁਣ ਬਾ ਖੂਨ ਪਾੜ ਦੋਗੇ ਫਿਰ ਬੱਚਿਆਂ 'ਚ ਇਹਦਾ।
ਹਾਂਜੀ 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 ਹਾਂਜੀ।
ਠੀਕ ਆ, ਖੂਨ ਬਦਲ ਹੋ ਜਾਊਗਾ।
ਇਹ ਖਰੀਦਿਆ ਹੀ ਬੱਕਰੀ ਦਾ ਹੀ ਸੀ, ਆਹ ਦੇਖ ਕੰਨ ਇਹ ਦੇਖ ਕੇ ਬੱਕਰੀ ਦੇ ਆਹ, ਹਾਂ ਆਹ ਦੇਖ ਕੇ ਖਰੀਦਿਆ ਜੀ, ਤੈਨੂੰ ਦੱਸੀਏ, ਉਹਦੇ ਤਾਂ ਹੀ ਬੱਕਰੀ ਲਈ ਸੀ।
ਕੰਨ ਦੇਖ ਕੇ ਖਰੀਦੇ ਸੀ। ਹੂੰ, ਠੀਕ ਹੈ। ਤੇ ਬੱਕਰੀਆਂ ਕਿੱਥੇ ਨੇ ਆਪਣੀਆਂ?
ਬੱਕਰੀ ਅੰਦਰ
ਬੱਕਰੀਆਂ ਅੰਦਰ ਉਧਰ ਨੇ, ਉਧਰ।
ਉਧਰ ਹੀ ਨੇ, ਉਧਰ ਹੀ ਚੱਲਦੇ ਆ ਫਿਰ ਆਪਾਂ। ਛੱਡ ਦੋ ਜੀ ਇਹਨੂੰ, ਛੱਡ ਦੋ।
ਹਾਂਜੀ ਹਾਂਜੀ
ਤੇ ਇੱਥੇ ਆ ਵੱਡੀਆਂ ਬੱਕਰੀਆਂ ਹੁੰਦੀਆਂ ਨੇ ਹੈ ਜੀ?
ਹਾਂਜੀ ਹਾਂਜੀ, ਇੱਥੇ ਵੱਡੀਆਂ ਬੱਕਰੀਆਂ ਹੁੰਦੀਆਂ, ਇਹ ਦੁੱਧ ਵਾਲੀਆਂ ਅਲੱਗ ਰੱਖੀਆਂ ਹੋਈਆਂ,
ਇਹ ਦੁੱਧ ਵਾਲੀਆਂ ਨੇ ਸਾਰੀਆਂ? ਇਹ ਜਿਹੜੇ ਆਪਾਂ ਬੱਚੇ ਦਿਖਾਏ ਨੇ ਇਹਨਾਂ ਦੇ ਨੇ।
ਇਹ ਇਹਨਾਂ ਦੇ ਨੇ।
ਇਹ ਲੈਤੀਆਂ ਆਪਾਂ ਸਾਰੀਆਂ ਮੁੱਲੀ ਹੋਈਆਂ ਨੇ ਹਨਾ?
ਹਾਂਜੀ ਹਾਂਜੀ,
ਕਿੰਨੀਆਂ ਬੱਕਰੀਆਂ ਨੇ ਜੀ ਫਾਰਮ ਦੇ ਵਿੱਚ?
ਤੇਈ ਬੱਕਰੀ।
ਤੇਈ ਬੱਕਰੀਆਂ।
ਤੇਈ ਬੱਕਰੀਆਂ ਨੇ ਹੈ ਜੀ।
ਹਾਂਜੀ, ਜਾਣੀ ਆਹ ਜਿਹੜੀਆਂ ਆਹ ਆਏ ਆਏ ਤੇਈ ਬੱਕਰੀਆਂ, ਇੱਧਰਲੀਆਂ ਬੱਕਰੀਆਂ ਤਾਂ ਉੱਧਰ ਹੋਰ ਵੀ ਹੈਗੀ ਹੋਣਗੀਆਂ ਵਿੱਚ, ਆਹ ਤੇਈ ਨੇ।
ਠੀਕ ਆ। ਤੇਈ ਹੁਣ ਸੂਈ ਇਹ ਤੇਈ ਨੇ।
ਹਾਂ
ਠੀਕ ਆ। ਇਹਨਾਂ ਨੂੰ ਫਿਰ ਬਾਹਰ ਵੀ ਲੈ ਕੇ ਜਾਂਦੇ ਹੋ ਚਾਰਨ ਖਾਤਰ?
ਹਾਂਜੀ ਹਾਂਜੀ, ਬਾਹਰ ਜਾਂਦੀਆਂ। ਹਾਂਜੀ ਹਾਂਜੀ।
ਠੀਕ ਆ। ਕਿੰਨੇ ਵਜੇ ਕੱਢ ਦਿੰਦੇ ਹੋ ਫਿਰ ਫਾਰਮ ਚੋਂ?
ਫਾਰਮ ਚੋਂ ਮੇਰਾ ਖਿਆਲ ਗਿਆਰਾਂ ਸਾਢੇ ਕੁ ਦਸ ਕੱਢ ਦਈਦੀਆਂ।
ਅੱਛਾ, ਫਿਰ ਸਾਰਾ ਦਿਨ ਬਾਹਰ ਚਾਰਦੇ ਹੋ।
ਹਾਂਜੀ, ਫਿਰ ਬਾਹਰ ਦੀਆਂ ਫਿਰ ਮੁੜੇ ਆਉਂਦੇ ਪੰਜ ਸਾਢੇ ਛੇ ਕੁ ਦੇ ਅਟੇ ਛੇਟੇ ਮੁੜੇ ਆਉਂਦੇ।
ਠੀਕ ਆ। ਫਿਰ ਆ ਕੇ ਫਾਰਮ ਦੇ ਵਿੱਚ ਫੇਰ ਖੁਰਾਕ ਪਾਉਂਦੇ ਇਹਨਾਂ ਨੂੰ?
ਫੇਰ ਫੇਰ ਖੁਰਾਕ ਵੀ ਪਾਉਣੀ ਆ, ਬੱਚੇ ਵੀ ਚੰਗਾਉਣੇ ਆ, ਧਾਰਾਂ ਵੀ ਚੋਣੀਆਂ।
ਹੂੰ ਹੂੰ
ਇਹਨਾਂ ਨੂੰ ਜਿਹੜਾ ਕੋਈ ਮਾੜਾ ਮੋਟਾ ਹੈ ਟੀਕੇ ਰੱਖਿਆ, ਉਹਨਾਂ ਨੂੰ ਦੁੱਧ ਪਾਣੀ ਉਹ ਵੀ ਟੀਕਾ ਵੀ ਦੇਣਾ, ਬੱਚਿਆਂ ਨੂੰ ਵੀ ਦੇਣਾ, ਇਹਨਾਂ ਨੂੰ ਵੀ ਦੇਣਾ, ਇਹਨਾਂ ਨੂੰ ਵੀ ਦੇਣਾ।
ਇਹਨਾਂ ਨੂੰ ਵੀ ਦੇਣਾ ਹੈ। ਠੀਕ ਆ। ਫਿਰ ਦੁੱਧ ਕਿੰਨਾ ਕਿੰਨਾ ਦੇ ਦਿੰਦੀਆਂ ਨੇ ਜੀ ਇਹ?
ਦੁੱਧ ਦੇਈ ਜਾਂਦੀਆਂ ਤਿੰਨ ਤਿੰਨ ਢਾਈ ਢਾਈ ਕਿੱਲੋ, ਤਿੰਨ ਤਿੰਨ ਢਾਈ ਕਿੱਲੋ। ਅੱਗੇ ਹੁਣ ਘਟੀਆਂ ਨੇ ਕੁਛ ਗਰਮੀ ਕਰਕੇ।
ਹੁਣ ਮੱਛਰ ਕਰਕੇ ਨਾ, ਗਰਮੀ ਕਰਕੇ ਘੱਟ।
ਹਾਂ, ਗਰਮੀ ਕਰਕੇ ਫਰਕ ਆ ਕੁਛ।
ਹੂੰ, ਤੇ ਬੱਕਰੀਆਂ ਚੰਗੀਆਂ ਨੇ ਬਾਈ, ਦੇਖ ਲਓ ਵੀ ਵੱਡੇ ਵੱਡੇ ਕੰਨਾਂ ਵਾਲੀਆਂ ਤੇ ਵੱਡੀ ਹਾਈਟ ਵਾਲੀਆਂ ਬੱਕਰੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਲੋਹੇ ਰੰਗ 'ਚ ਵੀ ਨੇ ਹੈ ਜੀ।
ਹਾਂਜੀ ਹਾਂਜੀ।
ਹੂੰ। ਇਹ ਫਿਰ ਬਰੀਡ ਕਿੱਥੋਂ ਭਾਲੀ ਤੁਸੀਂ ਆਏ ਵੀ ਮੰਡੀਆਂ ਚੋਂ ਕਿ ਘਰਾਂ ਚੋਂ ਜਾ ਕੇ ਲਿਆਂਦੀ?
ਇਹ ਜਿੱਥੋਂ ਵੀ ਸਾਨੂੰ ਚੰਗਾ ਮਾਲ ਲੱਗਿਆ, ਜਾਂ ਮੰਡੀਆਂ 'ਚੋਂ ਚੰਗਾ ਲੱਗਿਆ ਮੰਡੀ 'ਚੋਂ ਲਿਆ, ਜਾਂ ਕਿਤੋਂ ਬਾਹਰੋਂ ਕਿਤੋਂ ਸਾਨੂੰ ਕੋਈ ਇਹੀ ਵੀਡੀਓ 'ਚ ਵਿਸ਼ਾ ਲੱਗਾ ਵੀ ਮਾਲ ਪੂਰਾ ਵਧੀਆ ਹੈ ਨਾ, ਉਹ ਮੋਬਾਈਲ ਰਾਹੀਂ ਦੇਖ ਲੈ ਦੇਖ ਲੈਣਾ, ਬਸ ਉੱਥੇ ਬੈਠਿਆਂ ਨੇ ਸੌਦਾ ਕਰ ਦੇਣਾ।
ਹਾਂ। ਹੂੰ। ਮੋਬਾਈਲ ਤੇ। ਅੱਛਾ, ਠੀਕ ਹੈ। ਸੌਦਾ ਮਨਜਿੰਦਰ ਕਰਦਾ ਹੁੰਦਾ ਇੰਗਲੈਂਡ ਚੋਂ ਹੈ?
ਵਧੀਆ ਮਾਲ। ਹਾਂਜੀ, ਸੌਦਾ ਮਨਜਿੰਦਰ ਕਰ ਇੰਗਲੈਂਡ 'ਚ।
ਪਰ ਤੁਹਾਡੇ ਲਵੇ ਇੱਥੇ ਵੀ ਦੱਸ ਦਿੰਦਾ ਵੀ ਬੱਕਰੀਆਂ ਆਉਣਗੀਆਂ ਅੱਜ?
ਹਾਂਜੀ, ਸਾਡੇ ਹੈਗੀਆਂ ਲੋਕਾਂ ਕੋਲ ਬੱਕਰੀਆਂ ਬਹੁਤ। ਹਾਂ
ਨਹੀਂ, ਵੀ ਜਦੋਂ ਖਰੀਦ ਲੈਂਦਾ ਹੋਵੇ ਫਿਰ ਤੁਹਾਨੂੰ ਦੱਸ ਦਿੰਦਾ ਵੀ ਅੱਜ ਬੱਕਰੀਆਂ ਆਉਣਗੀਆਂ ਲੈ।
ਹਾਂ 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 ਵੀ ਆਉਣਗੀਆਂ ਅੱਜ, ਵੀ ਮਾਲ ਆ ਰਿਹਾ, ਇੰਨਾ ਆ ਰਿਹਾ, ਇੰਨਾ ਮਾਲ ਆਊ, ਇਸ ਟਾਈਮ ਤੁਹਾਡੇ ਕੋਲੇ ਪਹੁੰਚ ਜੂ।
ਠੀਕ ਆ। ਹੂੰ। ਫਿਰ ਜਿਵੇਂ ਬ- ਤੁਸੀਂ ਦੂਰ ਵੇਚਦੇ ਹੋ ਪੰਜਾਬ ਤੋਂ ਬਾਹਰੇ, ਫਿਰ ਕਿਵੇਂ ਭੇਜਦੇ ਹੋ ਬੱਕਰੀਆਂ ਤੁਸੀਂ, ਟ੍ਰੇਨ ਰਾਹੀਂ?
ਬੱਕਰੀਆਂ ਜਿੱਥੇ ਮੰਗ ਆ ਬੱਕਰੀਆਂ ਸਾਈ, ਜਿਵੇਂ ਮੰਗ ਆ ਬੱਕਰੀਆਂ ਦੀ ਉੱਥੇ ਸੌਦਾ ਹੁੰਦਾ ਵੀ ਹਾਂ।
ਹਾਂ।
ਬੱਕਰੀਆਂ ਦੀ ਤਾਂ ਮੰਗ ਹੀ ਪੂਰੀ ਨਹੀਂ ਹੁੰਦੀ, ਬਹੁਤ ਜ਼ਿਆਦਾ ਮੰਗ ਵਾ।
ਅੱਛਾ।
ਅੱਜ ਤੱਕ ਜਿੰਨੀ ਵਧੀਆ ਤੋਂ ਵਧੀਆ ਮਿਲਣ ਬੱਕਰੀਆਂ ਗਾਹਾਂ ਜਾਂਦੀਆਂ ਨੇ।
ਹੂੰ।
ਹਾਂਜੀ
ਤੇ ਠੀਕ ਆ ਆਪੂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਿਹੜੀ ਆਹ ਗੱਲਬਾਤ ਸਾਡੇ ਨਾਲ ਕੀਤੀ, ਧੰਨਵਾਦ।
ਹਾਂਜੀ।